ਪਰਮਜੀਤ ਸਿੰਘ Taksali Akali ਨੇ ਅੱਜ ਵੀ ਇਸੇ ਸਾਈਕਲ ਦੇ ਉੱਤੇ ਜਿਹੜੇ ਸਵਾਰ ਹੋ ਕੇ ਅਕਾਲੀ ਦਲ ਦੇ ਹਰ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ।
ਸੋਲਾਂ ਕਿਲੋਮੀਟਰ ਸਾਈਕਲ ਤੇ ਆਇਆ ਹੁਣ ਮੈਂ ਪਿੰਡ ਫੱਸੇ ਤੋਂ ਜੀ, ਜਿੱਥੇ ਹੜ੍ਹ ਆਇਆ।
ਅੱਛਾ। ਅੱਛਾ।
ਪਿੰਡ ਮੇਰਾ ਸਾਰੰਗਪੁਰ, ਫੱਸੇ ਦਾ ਸਰਪੰਚ ਨਹੀਂ ਮੈਂ, ਛੇ ਪਿੰਡਾਂ ਦਾ ਸਰਪੰਚ ਨਹੀਂ ਪਹਿਲਾਂ।
ਹੂੰ। ਕਿਹੜਾ ਸੰਘਰਸ਼ ਫਿਰ ਤੁਸੀਂ ਲੜਿਆ ਅਕਾਲੀ ਦਲ ਦੇ ਨਾਲ ਰਹਿੰਦੇ ਆ, ਜਿਹੜਾ ਤੁਹਾਨੂੰ ਇਹ ਸੰਘਰਸ਼ੀ ਯੋਧੇ ਹੋਣ ਦਾ ਪਹਿਚਾਣ ਪੱਤਰ ਮਿਲਿਆ?
ਪੰਜਾਬੀ ਸੂਬੇ ਵਾਲਾ ਤੇ ਐਮਰਜੈਂਸੀ ਵਾਲਾ ਕਰਿਆ।
ਅੱਛਾ, ਕਿੰਨੀ ਦੇਰ ਤੁਸੀਂ ਜਿਹੜੀ ਜੇਲ੍ਹ ਕੱਟੀ?
ਲਗਭਗ ਸੋਲਾਂ ਮਹੀਨੇ ਦਾ ਐਮਰਜੈਂਸੀ ਚ ਰਿਹਾ ਜੀ।
ਅੱਛਾ।
ਜਿਹਨਾਂ ਨਕਲਾਂ ਨਾਲ ਲਾ ਕੇ ਮੈਨੂੰ ਪੈਨਸ਼ਨ ਲੱਗੀ ਹੋਈ ਹੈ। ਬਾਦਲ ਸਾਹਿਬ ਨੇ ਹੜ੍ਹਾਂ ਦੇ ਵਿੱਚ ਬਹੁਤ ਰੋਲ ਅਦਾ ਕਰਿਆ।
ਹੂੰ।
ਪਿੰਡ ਫੱਸੇ ਜਾ ਕੇ ਵੀ ਪੈਸੇ ਵੀ ਦਿੱਤੇ, ਤੇਲ ਵੀ ਦਿੱਤਾ।
ਹੂੰ। ਹੂੰ।
ਅਣਗਿਣਤ ਸੇਵਾ ਅੰਮ੍ਰਿਤਸਰ ਜ਼ਿਲ੍ਹੇ ਜਾਂ ਫਿਰੋਜ਼ਪੁਰ ਜ਼ਿਲ੍ਹੇ ਸਾਰੇ ਪਾਸੇ ਕਰੀ ਹੈ।
ਹੂੰ।
ਉਹਦੇ ਨਾਲ ਅਸੀਂ ਸਾਰੇ ਖੁਸ਼ ਹਾਂ। ਅਕਾਲੀ ਦਲ ਮਜ਼ਬੂਤ ਹੀ ਰਹੂਗਾ। ਹੁਣ ਬਾਦਲ ਸਾਹਿਬ ਦੇ ਨਾਲ ਜੇ ਨੌਜਵਾਨ ਪੀੜ੍ਹੀ ਜੁੜੀ ਹੈ, ਜੋ ਖੜੇ ਰਹਿਣ, ਉਧਰ ਉਧਰ ਨਾ ਹੋਣ ਤਾਂ ਜਿੱਤ ਵੀ ਹੋਊਗੀ।
ਹਾਂ। ਹਾਂ।
ਸ਼੍ਰੋਮਣੀ ਅਕਾਲੀ ਦਲ ਦਾ ਇਹਨਾਂ ਦਾ ਜਿਹੜਾ ਤੱਕੜੀ ਨਿਸ਼ਾਨ ਹੈ ਨਾ ਜੀ, ਉਹ ਗੌਰਮੈਂਟ ਵੱਲੋਂ ਮਨਜ਼ੂਰ ਸ਼ੁਦਾ ਹੁੰਦਾ, ਉਹ ਹੋਰ ਨੂੰ ਨਹੀਂ ਦਿੱਤਾ ਜਾ ਸਕਦਾ।
ਹੂੰ। ਹੂੰ।
ਉਹ ਚਾਹੇ ਇੱਕੇ ਪ੍ਰਧਾਨ ਪ੍ਰਧਾਨ ਦੀ ਪਾਰਟੀ ਕਿਤੇ ਬੰਦੇ ਘੱਟ ਰਹਿ ਜਾਣ, ਜਿੱਤ ਹਾਰ ਹੋ ਸਕਦੀ ਹੈ, ਪਰ ਉਹ ਤੱਕੜੀ ਨਿਸ਼ਾਨ ਨਹੀਂ ਖੋ ਸਕਦੇ।
ਹੂੰ। ਮੇਰੇ ਹੱਥ ਦੇ ਵਿੱਚ ਜੋ ਤੁਸੀਂ ਇਹ I card ਦੇਖ ਰਹੇ ਹੋ, ਇਹ ਪਹਿਚਾਣ ਪੱਤਰ ਹੈ, ਸੰਘਰਸ਼ੀ ਯੋਧਾ ਹੋਣ ਸੰਬੰਧੀ ਪਹਿਚਾਣ ਪੱਤਰ। ਇਹ ਸੰਘਰਸ਼ੀ ਯੋਧਾ ਕੌਣ ਹੈ? ਇਹ ਸੰਘਰਸ਼ੀ ਯੋਧਾ ਮੇਰੇ ਨਾਲ ਪਰਮਜੀਤ ਸਿੰਘ, ਪਰਮਜੀਤ ਸਿੰਘ Taksali Akali ਨੇ, ਜਿਨ੍ਹਾਂ ਨੂੰ ਅਸਲ ਦੇ ਵਿੱਚ ਜਿਹੜਾ ਅਕਾਲੀ ਦਲ ਜਿਹੜਾ ਕਿਹਾ ਜਾਂਦਾ ਵੀ ਇਹ Taksali Akali ਨੇ, ਉਹ ਇਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ ਪਰਮਜੀਤ ਸਿੰਘ ਦੇ ਨਾਲ। ਪਰ ਉਸ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਸਵਾਰੀ ਤੁਹਾਨੂੰ ਦਿਖਾ ਦਈਏ। ਅੱਜ ਵੀ ਪਰਮਜੀਤ ਸਿੰਘ ਜਿਹੜੇ ਨੇ ਉਹ ਇਸੇ ਸਾਈਕਲ ਦੇ ਉੱਤੇ ਜਿਹੜੇ ਸਵਾਰ ਹੋ ਕੇ ਅਕਾਲੀ ਦਲ ਦੇ ਹਰ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ। ਪਰਮਜੀਤ ਸਿੰਘ ਜੀ, ਕੀ ਹਾਲ ਚਾਲ ਹੈ ਤੁਹਾਡਾ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੋ? ਤੁਹਾਡਾ ਮੈਂ I card ਦੇਖ ਰਿਹਾ, ਸੰਘਰਸ਼ੀ ਯੋਧਾ ਹੋਣ ਸੰਬੰਧੀ।
ਹਾਂਜੀ,
ਕਿਹੜਾ ਸੰਘਰਸ਼ ਫਿਰ ਤੁਸੀਂ ਲੜਿਆ ਅਕਾਲੀ ਦਲ ਦੇ ਨਾਲ ਰਹਿੰਦੇ ਆ, ਜਿਹੜਾ ਤੁਹਾਨੂੰ ਇਹ ਸੰਘਰਸ਼ੀ ਯੋਧੇ ਹੋਣ ਦਾ ਪਹਿਚਾਣ ਪੱਤਰ ਮਿਲਿਆ?
ਪੰਜਾਬੀ ਸੂਬੇ ਵਾਲਾ ਤੇ ਐਮਰਜੈਂਸੀ ਵਾਲਾ ਕਰਿਆ ਜੀ।
ਅੱਛਾ।
ਪੰਜਾਬੀ ਸੂਬੇ ਵਿੱਚ ਪ੍ਰਧਾਨ ਸਾਡੇ ਐਮਰਜੈਂਸੀ ਵੇਲੇ ਜਾਂ ਸਾਡੇ ਪ੍ਰਧਾਨ ਮੋਹਨ ਸਿੰਘ ਪੁਰ ਸਨ ਐਮਰਜੈਂਸੀ ਵੇਲੇ, ਪੰਜਾਬੀ ਸੂਬੇ ਵਾਲੇ ਵੀ ਉਹੀ ਸਨ।
ਹੂੰ। ਹੂੰ।
ਉਹਨਾਂ ਤੋਂ ਬਾਅਦ ਤਲਵੰਡੀ ਸਾਹਿਬ ਰਹੇ ਜੀ ਤੇ ਲੌਂਗੋਵਾਲ ਸਾਹਿਬ ਰਹੇ, ਤੇ ਹੁਣ ਸਰਦਾਰ sukhbirsinghbadal ਜੀ ਪ੍ਰਧਾਨ ਹਨ।
ਹੂੰ। ਹੂੰ। ਅੱਛਾ। ਅੱਛਾ, ਕਿੰਨੀ ਦੇਰ ਤੁਸੀਂ ਜਿਹੜੀ ਜੇਲ੍ਹ ਕੱਟੀ?
ਇਹ ਲਗਭਗ ਸੋਲਾਂ ਮਹੀਨੇ ਦਾ ਐਮਰਜੈਂਸੀ ਚ ਰਿਹਾ ਜੀ।
ਅੱਛਾ।
ਜਿਹਨਾਂ ਨਕਲਾਂ ਨਾਲ ਲਾ ਕੇ ਮੈਨੂੰ ਪੈਨਸ਼ਨ ਲੱਗੀ ਹੋਈ ਹੈ।
ਅੱਛਾ, ਪੈਨਸ਼ਨ ਮਤਲਬ ਕਿ ਮਾਣ ਭੱਤਾ ਜਿਹੜਾ Parkashsinghbadal ਹੋਰਾਂ ਨੇ ਜਿਹੜਾ ਲਾਇਆ ਸੀ।
ਤੇ ਮਾਨ ਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮਾਨ ਭੱਤਾ ਜੋ ਲਾਇਆ, ਉਹ ਇੱਥੇ ਹੁਣੇ ਲਾਇਆ ਸੋਲਾਂ ਸਾਲ ਦੇ ਲਗਭਗ।
ਹੂੰ। ਅੱਛਾ, ਅੱਜ ਅੱਜ ਵੀ ਮਿਲਦਾ ਮਾਣ ਭੱਤਾ ਉਹ ਪੂਰਾ?
ਹਾਂਜੀ, ਮਿਲਦਾ ਜੀ, ਸਾਰਿਆਂ ਨੂੰ ਮਿਲਦਾ ਜੀ।
ਅੱਛਾ, ਇੱਕ ਗੱਲ ਦੱਸੋ ਵੀ ਅਕਾਲੀ ਦਲ ਜੇਕਰ ਟਕਸਾਲੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਵਰਗੇ ਜਿਹੜੇ ਯੋਧੇ ਨੇ, ਜਿਨ੍ਹਾਂ ਦੇ ਮਾਣ ਪੱਤਰ ਵੀ ਯੋਧਿਆਂ ਦੇ ਬਣੇ ਹੋਏ ਨੇ, ਪਹਿਚਾਣ ਪੱਤਰ ਵੀ ਬਣੇ ਹੋਏ ਨੇ, ਅੱਛਾ, ਕੀ ਲੱਗਦਾ ਵੀ ਕਿੱਦਾਂ ਦੀ ਤਿਆਰੀ ਰਹਿੰਦੀ ਹੁੰਦੀ ਸੀ ਜਦੋਂ ਉਸ ਸਮੇਂ ਤੁਸੀਂ ਮੋਰਚੇ ਦੇ ਸੁਨੇਹਾ ਆਉਂਦਾ ਸੀ ਵੀ ਹੁਣ ਮੋਰਚਾ ਲੱਗਣ ਵਾਲਾ, ਫਿਰ ਕਿੱਦਾਂ ਦੀ ਤਿਆਰੀ ਹੁੰਦੀ ਸੀ ਤੁਹਾਡੀ?
ਹਾਂਜੀ, ਜਦੋਂ ਵੀ ਹੁੰਦਾ ਜੀ ਐਮਰਜੈਂਸੀ ਮਤਲਬ ਮੋਰਚਾ ਲੱਗਿਆ, ਜਦ ਮੈਂ ਅੰਮ੍ਰਿਤਸਰ ਜਾ ਕੇ ਗ੍ਰਿਫਤਾਰੀ ਦਿੱਤੀ ਜੀ।
ਅੱਛਾ।
ਮੋਹਨ ਸਿੰਘ ਕੋਲ ਅੱਠ ਦਸ ਦਿਨ ਰਹੇ। ਉਹ ਤੋਂ ਬਾਅਦ ਫਿਰ ਉਹਦੀ ਵੀ ਤਿਆਰੀ ਹੋ ਗਈ।
ਹੂੰ
ਪਹਿਲਾਂ ਸਾਨੂੰ ਗ੍ਰਿਫਤਾਰ ਕਰਾਇਆ, ਫਿਰ ਮੋਹਨ ਸਿੰਘ ਥੋੜ੍ਹਾ ਆਪ ਗ੍ਰਿਫਤਾਰ ਹੋ ਕੇ ਸਾਡੇ ਕੋਲ ਜੇਲ੍ਹ 'ਚ ਰਿਹਾ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਹੂੰ ਹੂੰ ਅੱਛਾ, ਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਤੁਹਾਡੀ ਫਿਰ ਮੁਲਾਕਾਤ ਹੁੰਦੀ ਰਹਿੰਦੀ ਸੀ?
ਪ੍ਰਕਾਸ਼ ਇਹ ਲੁਧਿਆਣੇ ਜੇਲ੍ਹ 'ਚ ਟੱਕਰੇ ਤੇ ਜੀ, ਹੋਰ ਕਈ ਜਗ੍ਹਾ 'ਚ ਘੁੰਮਦੇ ਰਹੇ, ਟੌਹੜਾ ਸਾਹਿਬ ਵੀ ਸਨ, ਤਲਵੰਡੀ ਸਾਹਿਬ ਵੀ ਅੰਮ੍ਰਿਤਸਰ ਜਾ ਕੇ ਟੱਕਰੇ ਸਾਨੂੰ ਵੀ ਘੁੰਮਦੇ, ਜਾਣੀ ਜੇਲ੍ਹਾਂ 'ਚ ਚਾਰ ਚਲਾਨ ਪਾਈ ਜਾਂਦਾ ਸੀ ਜੀ।
ਹੂੰ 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 ਅੱਛਾ, ਤੇ ਫਿਰ ਕੀ ਕੀ ਗੱਲਾਂ ਬਾਤਾਂ ਫਿਰ ਉੱਥੇ ਜਿਹੜੀਆਂ ਹੁੰਦੀਆਂ ਸੀ ਜਿਹੜੇ ਅਕਾਲੀ ਦਲ ਦੇ ਲੀਡਰ ਟੌਹੜਾ ਸਾਹਿਬ ਨਾਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ?
ਹਾਂਜੀ, ਉਹ ਹੁੰਦੇ ਵੀ ਭਾਈ ਆਪਣਾ ਰਾਜ ਆ ਜਾਣਾ, ਕਾਇਮ ਰਹੋ, ਕੁਰਬਾਨੀਆਂ ਕਰਨੀਆਂ ਪੈਂਦੀਆਂ, ਕੁਰਬਾਨੀਆਂ ਕਰੇ ਬਿਨਾਂ ਕੋਈ ਨਹੀਂ ਪੁੱਛਦਾ ਵੀ ਕੋਈ ਗੱਲ ਨਹੀਂ, ਜਿੰਨੇ ਮਹੀਨੇ ਬਾਅਦ ਆਪਣਾ ਮੋਰਚਾ ਭਖਦਾ ਜਾਂਦਾ, ਭਖੂਗਾ, ਭਖੇ ਤੇ ਸਖਤ ਤੇ ਸਖਤ ਕੰਮ ਹੋਊਗਾ ਆਪਣਾ, ਸਾਰਾ ਠੀਕ ਹੋਊਗਾ।
ਹੂੰ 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 ਪਰ ਕਦੇ ਹੌਸਲਾ ਤਾਂ ਨਹੀਂ ਕਦੇ ਫਿਰ ਟੁੱਟਿਆ ਸੀਗਾ ਵੀ ਜਦੋਂ ਵੀ ਜੇਲ੍ਹ 'ਚ ਜਾਣਾ ਜਾਂ ਗ੍ਰਿਫਤਾਰੀ ਦੇਣੀ, ਹੌਸਲਾ ਵੱਧਦਾ ਸੀ ਕਿ ਘਟਦਾ ਸੀ ਉਦੋਂ?
ਨਹੀਂ ਵਾਧਾ ਤਾਂ ਜੀ।
ਹਾਂ।
ਮੋਹਨ ਸਿੰਘ ਥੋੜ੍ਹਾ ਥੋੜ੍ਹਾ ਲੌਂਗੋਵਾਲ ਸਾਹਿਬ ਹੋਏ ਜੀ, ਉਹਦੇ ਬਾਅਦ ਬੀਬੀ ਦੇ ਜਥੇ ਗਏ ਫਿਰ ਦੂਏ ਪਾਣੀਆਂ ਦੇ ਮੋਰਚੇ ਜੀ, ਉਹ ਚਾਰ ਵਾਰੀ ਬੀਬੀ ਨਾਲ ਗ੍ਰਿਫਤਾਰੀ ਦਿੱਤੀ।
ਹੂੰ ਹੂੰ
ਫਿਰ ਕੰਡੋਲਾ ਸਾਹਿਬ, ਹਰਬੰਸ ਸਿੰਘ ਕੰਡੋਲੇ ਦਾ ਡੈਡੀ, ਉਹਦਾ ਨਾਮ ਭੁੱਲ ਗਿਆ ਜੀ ਮੈਂ, ਕੰਡੋਲਾ ਸਾਹਿਬ ਦਾ ਡੈਡੀ ਗ੍ਰਿਫਤਾਰੀ ਦਿੱਤੀ ਆਪਣੇ ਮੋਰਚੇ 'ਚ, ਉਹਦੇ ਨਾਲ ਵੀ ਮੈਂ ਦੁਬਾਰੇ ਗ੍ਰਿਫਤਾਰੀ ਦਿੱਤੀ ਜਾ ਕੇ ਅੰਮ੍ਰਿਤਸਰ।
ਹੂੰ ਹੂੰ ਅੱਛਾ। ਹੂੰ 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 ਤੇ ਅੱਛਾ, ਇਹ ਇਹ ਮਤਲਬ ਕਿ ਇਹ ਉਦੋਂ ਮਤਲਬ ਕਿ ਜੋਸ਼ ਇੰਨਾ ਹੁੰਦਾ ਸੀਗਾ ਵੀ ਗ੍ਰਿਫਤਾਰੀ ਦੇਣ ਲਈ ਹਮੇਸ਼ਾ ਤੁਸੀਂ ਤਿਆਰ ਬਰ ਤਿਆਰ ਰਹਿੰਦੇ ਸੀ?
ਮੋਰਚੇ ਚੱਲਦੇ। ਹਾਂਜੀ, ਉਹਨਾਂ ਤੋਂ ਇਲਾਵਾ ਜੀ ਮੈਂ ਆਪਣੇ ਭਾਈ ਨੂੰ ਵੀ ਜੇਲ੍ਹ 'ਚ ਲੈ ਗਿਆ, ਬਾਪੂ ਨੂੰ ਵੀ ਜੇਲ੍ਹ 'ਚ ਲੈ ਗਿਆ ਜੀ।
ਹੂੰ ਅੱਛਾ, ਸਾਰਾ ਪਰਿਵਾਰ ਹੀ ਜੇਲ੍ਹਾਂ 'ਚ ਰਿਹਾ?
ਜਿਹੜਾ ਮਤਲਬ ਮੋਰਚਾ ਲੱਗਿਆ ਤਾ ਜੀ, ਪਾਣੀ ਵਾਲੇ ਮੋਰਚੇ, ਜਿਹੜਾ ਬਾਅਦ 'ਚ ਮੋਰਚਾ ਲੱਗਿਆ ਜੀ।
ਹੂੰ ਹੂੰ ਹੂੰ
ਅਤੇ ਬਾਪੂ ਵੀ, ਮੇਰੀ ਭੂਆ ਬੀਬੀਆਂ ਦਾ ਸਾਡੇ ਕਿ ਸਤਵੰਤ ਕੌਰ ਨਾਲ ਗਈ ਭੂੜੇ ਪਿੰਡ ਤੋਂ, ਕੁੜੀ ਵੀ ਨਾਲ ਗਈ।
ਹੂੰ
ਸਾਡਾ ਪਰਿਵਾਰ ਇਹਨਾਂ 'ਚ ਰਿਹਾ ਜੀ ਪਹਿਲਾਂ ਦੇ।
ਅੱਛਾ।
ਹੁਣ ਅਸੀਂ ਇੱਕਦਮ ਤਾਂ ਛੱਡ ਦਿੰਦੇ ਹਾਂ ਇਹਨਾਂ ਨੂੰ, ਹੁਣ ਛੱਡਿਆ। ਹੁਣ ਵੀ ਜੇ ਪ੍ਰਧਾਨ ਜੀ ਮੀਟਿੰਗਾਂ ਕਰਕੇ ਇਕੱਠ ਕਰਕੇ ਕੋਈ ਕਾਰਵਾਈ ਕਰਨਗੇ, ਜਿੱਤ ਹੋਊਗੀ।
ਹੂੰ ਹੂੰ ਅੱਛਾ, ਪੂਰਾ ਪੂਰਾ ਯਕੀਨ ਹੈ?
ਹਾਂਜੀ, ਅਕਾਲੀ ਦਲ ਦੀ, ਹਾਂਜੀ, ਜਿੱਤ ਹੋਊਗੀ ਅਕਾਲੀ ਦਲ।
ਨਹੀਂ, ਅਕਾਲੀ ਦਲ ਅੱਜ ਵੀ ਚੜ੍ਹਦੀ ਕਲਾ 'ਚ ਹੈ?
ਆ ਚੜ੍ਹਦੀ ਕਲਾ ਜੀ। ਜਿਵੇਂ ਹੁਣ ਬਾਦਲ ਸਾਹਿਬ ਨੇ ਹੜ੍ਹਾਂ ਦੇ ਵਿੱਚ ਬਹੁਤ ਰੋਲ ਅਦਾ ਕਰਿਆ, ਪਿੰਡ ਫਸੇ ਜਾ ਕੇ ਵੀ ਪੈਸੇ ਵੀ ਦਿੱਤੇ, ਤੇਲ ਵੀ ਦਿੱਤਾ, ਅਣਗਿਣਤ ਸੇਵਾ ਅੰਮ੍ਰਿਤਸਰ ਜ਼ਿਲ੍ਹੇ ਜਾਂ ਫਿਰੋਜ਼ਪੁਰ ਜ਼ਿਲ੍ਹੇ ਸਾਰੇ ਪਾਸੇ ਕਰੀ ਹੈ।
ਹੂੰ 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 ਹੂੰ
ਉਹਦੇ ਨਾਲ ਅਸੀਂ ਸਾਰੇ ਖੁਸ਼ ਹਾਂ, ਅਸੀਂ ਧੰਨਵਾਦ ਕਰਦੇ ਹਾਂ ਵੀ ਇਹ।
ਹੂੰ ਅੱਛਾ ਅੱਛਾ ਬਾਬਾ ਜੀ, ਇੱਕ ਗੱਲ ਹੋਰ ਦੱਸੋ ਵੀ ਇਹ ਜਿਹੜੀ ਤੁਹਾਡੀ ਸਵਾਰੀ ਹੈ, ਸਾਈਕਲ ਹੈ ਜਿਹੜਾ, ਭਾਵੇਂ ਕਿ ਪਹਿਲਾਂ ਤਾਂ ਸਵਾਰੀ ਹੁੰਦੀ ਉਹ ਸਾਈਕਲ ਹੁੰਦਾ ਸੀ, ਗੱਡੀਆਂ ਮੋਟਰਾਂ ਤਾਂ ਬਾਅਦ ਚੋਂ ਆਈਆਂ, ਪਰ ਤੁਸੀਂ ਅੱਜ ਵੀ ਇਹ ਸਾਈਕਲ ਰੱਖੀ ਵੀ, ਇਹਦਾ ਕੀ ਕਾਰਨ ਹੈ?
ਹਾਂਜੀ, ਇਹ
ਸਿਹਤ ਨੂੰ ਤੰਦਰੁਸਤ ਰੱਖਣਾ ਕਾਰਨ ਹੈ ਜਾਂ ਕੋਈ ਆਰਥਿਕ ਪੱਖੋਂ ਕੋਈ ਮਜਬੂਰੀ ਹੈ ਜਾਂ ਵੀ ਇਸ ਸਾਈਕਲ ਤੇ ਹੀ ਰਹਿਣਾ?
ਹਾਂਜੀ ਨਹੀਂ, ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੈਕਟਰੀ ਹੁੰਦਾ, ਜਨਰਲ ਸੈਕਟਰੀ ਸ਼੍ਰੋਮਣੀ ਕਮੇਟੀ ਦਾ ਜੀ।
ਹਾਂ।
ਉਹਨੂੰ ਡਾਕਟਰਾਂ ਨੇ ਕਿਹਾ ਵੀ ਹਾਰਟ ਦੀ ਬਿਮਾਰੀ ਸੀ ਜੀ ਉਹਨੂੰ, ਵੀ ਜੇ ਸਾਈਕਲ ਚਲਾਏਗਾ ਤੈਨੂੰ ਕੁਛ ਨਹੀਂ ਹੁੰਦਾ।
ਹੂੰ
ਦਸ ਸਾਲ ਦੀ ਹੋਇਆ ਜੀ, ਸੱਠ ਸਾਲ ਤੋਂ ਉੱਪਰ ਉਮਰ ਸੀ ਸੈਕਟਰੀ ਦਾ ਜੀ, ਜਮੇਰ ਸਿੰਘ, ਸ਼੍ਰੋਮਣੀ ਕਮੇਟੀ ਪੰਜਾਬ ਦਾ ਸੈਕਟਰੀ।
ਅੱਛਾ। ਹੂੰ ਹੂੰ
ਉਹ ਸਾਈਕਲ ਬੜੇ ਸਾਈਕਲ ਚਲਾਉਣ ਲੱਗਾ, ਉਹਦੇ ਕਰਕੇ ਉਹਨੇ ਸਾਨੂੰ ਸਮਝ ਆਇਆ ਵੀ ਉਹਦੇ ਕੋਲ ਰਹਿੰਦੇ ਸੀ ਜਾਂ ਗ੍ਰਿਫਤਾਰ ਨਹੀਂ ਹੁੰਦੀ ਤੇ ਕਮਰਾ ਲੈ ਕੇ ਉਹ ਸਾਨੂੰ ਗੁਰੂ ਨਾਨਕ ਸਾਹਿਬ ਸਰਾਏ 'ਚ, ਗੁਰੂ ਨਾਨਕ ਸਾਹਿਬ ਦੇ ਨਾਂ ਤੇ ਸਰਾਏ ਜਿਹੜੀ ਅੰਮ੍ਰਿਤਸਰ ਦੇ ਵਿੱਚ।
ਹੂੰ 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 ਅੱਛਾ, ਫਿਰ ਹੁਣ ਹੁਣ ਸਾਈਕਲ ਤੇ ਹੀ ਤੁਸੀਂ ਜਿੱਥੇ ਵੀ ਆਉਂਦੇ ਜਾਂਦੇ ਹੋ ਜਾਂ ਅਕਾਲੀ ਦਲ ਜਦੋਂ ਵੀ ਆਵਾਜ਼ ਪੈਂਦੀ ਹੈ ਇਸੇ ਸਾਈਕਲ ਦੇ ਉੱਤੇ ਫਿਰ ਉੱਥੇ ਪਹੁੰਚਦੇ ਹੋ, ਹੈਂ?
ਹਾਂਜੀ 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 ਹਾਂਜੀ। ਬਾਦਲ ਸਾਹਿਬ ਨੂੰ ਬੰਨ ਪਰ ਫਸੇ ਗਿਆ ਨੂੰ ਕਿਹਾ ਤਾਂ ਸੁਖਬੀਰ ਸਿੰਘ ਬਾਦਲ ਨੂੰ, ਤੁਸੀਂ ਕੋਈ ਇਕੱਠ ਰੱਖਿਓ chamkaursahib ਦੇ ਨੇੜੇ ਤੇੜੇ, ਉੱਥੇ ਇਕੱਠ ਹੋਵੇ ਆਪਣਾ।
ਹੂੰ
ਕਹਿੰਦੇ ਰੱਖਾਂਗੇ। ਟਰੈਕਟਰ ਬੈਠੇ ਨੂੰ ਕਿਹਾ ਮੁੜ ਤੇ ਦੋ ਲੱਖ ਦੇ ਕੇ ਵਾਪਸ ਹੋਇਆ ਜੀ।
ਹੂੰ ਕਿੰਨ ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਕਹਿੰਦੇ ਰੱਖਾਂਗੇ। ਮੇਰੀ ਉਮਰ ਜੀ ਸਤੱਤਰ ਅਠੱਤਰ ਸਾਲ ਹੈ ਜੀ।
ਸਤੱਤਰ ਅਠੱਤਰ ਸਾਲ ਹੋ ਗਏ।
ਹਾਂਜੀ
ਤੇ ਹੁਣ ਫਿਰ ਜੇ ਹੁਣ ਵੀ ਅਕਾਲੀ ਦਲ ਦਾ ਸੁਨੇਹਾ, ਜਿੱਦਾਂ ਅੱਜ ਸੁਨੇਹਾ ਲੱਗਿਆ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਉਣਾ, ਤਾਂ ਅੱਜ ਵੀ ਫਿਰ ਮਨ ਦੇ ਵਿੱਚ ਪੂਰਾ ਜੋਸ਼ ਰਿਹਾ ਵੀ ਜਾਣਾ?
ਹਾਂਜੀ ਹਾਂਜੀ। ਪਰਸੋਂ ਮੈਂ ਬੰਦੇ ਲੈ ਕੇ ਤਿਆਰ ਕਰੇ ਹੋਏ ਜੀ, ਬੰਦੇ ਵੀ ਆਉਣਗੇ ਫਟਾਫਟ।
ਅੱਛਾ
ਹਾਂਜੀ, ਤੇ ਆਪ ਚੌਦਾਂ ਕਿਲੋਮੀਟਰ ਸੋਲਾਂ ਕਿਲੋਮੀਟਰ ਸਾਈਕਲ ਤੇ ਆਇਆ ਹੁਣ ਮੈਂ ਪਿੰਡ ਫੱਸੇ ਤੋਂ ਜੀ, ਜਿੱਥੇ ਹੜ੍ਹ ਆਇਆ।
ਅੱਛਾ ਅੱਛਾ।
ਪਿੰਡ ਮੇਰਾ ਸਾਰੰਗਪੁਰ, ਫੱਸੇ ਦਾ ਸਰਪੰਚ ਨਹੀਂ ਮੈਂ, ਛੇ ਪਿੰਡਾਂ ਦਾ ਸਰਪੰਚ ਰਿਹਾ ਜੀ ਪਹਿਲਾਂ, ਫਿਰ ਇੱਥੇ ਚੇਅਰਮੈਨ ਰਿਹਾ ਜੀ ਮਾਰਕੀਟ ਕਮੇਟੀ ਚਮਕੌਰ ਸਾਹਿਬ, ਸਰਕਲ ਦਾ ਪ੍ਰਧਾਨ ਰਿਹਾ ਜੀ।
ਹੂੰ ਹੂੰ ਅੱਛਾ, ਵੱਡੇ ਬਾਦਲ ਸਾਹਿਬ ਨੇ ਉਦੋਂ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਫਿਰ ਮਾਨ ਸਨਮਾਨ ਦੇ ਵਜੋਂ ਕਿਤੇ ਕੋਈ ਚੇਅਰ ਚੁਰਮੈਨੀ ਵੀ ਕੋਈ ਮਿਲੀ, ਕੋਈ ਕੋਈ ਅਹੁਦਾ ਕੋਈ ਮਿਲਿਆ ਕਦੇ ਸਰਕਾਰ 'ਚ?
ਉਹਨਾਂ ਨੇ ਜਦ ਪਹਿਲਾਂ ਸਾਡੇ ਹੜ੍ਹ ਆਇਆ ਜੀ ਅਠੱਤਰ 'ਚ, ਜਦ ਜਾ ਕੇ ਸਾਡੀ ਬਹੁਤ ਮਦਦ ਕਰੀ।
ਹੂੰ
ਇੱਕ ਪਿੰਡ ਹੜ੍ਹ ਗਿਆ ਮਾਲੇ ਵਾਲਾ, ਉਹਨੂੰ ਪਿੰਡ ਵਸਾ ਕੇ ਦਿੱਤਾ ਜ਼ਮੀਨ 'ਚ ਚਾਰ ਕਿੱਲੇ ਮੁੱਲ ਲੈ ਕੇ।
ਹੂੰ ਹੂੰ ਕਿਨੇ?
ਤੇ ਸਰ ਬਾਦਲ, ਬੜੇ ਬਾਦਲ ਸਾਹਿਬ ਨੇ ਜੀ ਰੋਪੜ 'ਚ ਵਸਾਇਆ ਪਿੰਡ ਮਾਨੇ ਵਾਲਾ, ਉਹ ਗੜੀ 'ਚ ਵਸਦਾ ਜੀ, ਫਰੀਦ ਗੜੀ ਕੋਲ, ਉਹਨੂੰ ਕੰਮ ਮਕਾਨ ਪਾ ਕੇ ਦਿੱਤੇ ਜੀ।
ਅੱਛਾ। ਹੂੰ ਅੱਛਾ, ਠੀਕ। ਹੂੰ
ਤੇ ਫਿਰ ਬਾਦਲ ਸਾਹਿਬ ਮੇਰੇ ਹੜ੍ਹ ਆਏ ਤਰਾਨਵੇਂ 'ਚ ਮੁੱਖ ਮੰਤਰੀ ਨਹੀਂ ਸਨ, ਫਿਰ ਮੈਨੂੰ ਘਰ ਮਿਲਣ ਗਏ ਜੀ ਧਾਰੀਵਾਲ ਮੰਤਰੀ ਨਾਲ ਲੈ ਕੇ।
ਅੱਛਾ।
ਇੱਕ ਵਾਰੀ ਪਹਿਲਾਂ ਮੇਰੇ ਕੋਲ ਪਿੰਡ ਸਾਰੰਗਪੁਰ ਗਏ ਉੱਨੀ ਸੌ ਅਠੱਤਰ 'ਚ ਗਏ ਜੀ।
ਹੂੰ ਹੂੰ
ਅਸੀਂ ਦੋ ਵਾਰੀ ਘਰ ਸਪੈਸ਼ਲ ਗਏ ਜੀ। ਧਾਰੀਵਾਲ ਸਾਹਿਬ ਨੂੰ ਭੇਜ ਦਿੰਦੇ ਸੀ ਜਾਂ ਬੀਬੀ ਤਾਂ ਜਾਂਦੀ ਉਹ ਰਹਿੰਦੀ ਸੀ।
ਬਦਲਾਅ ਜਿਹੜਾ ਹੋਇਆ, ਨਵੀਂ ਪੀੜ੍ਹੀ ਅੱਗੇ ਆ ਗਈ, ਭਾਵੇਂ ਸੁਖਬੀਰ ਸਿੰਘ ਬਾਦਲ ਹੋਰੀ ਅੱਜ ਪ੍ਰਧਾਨ ਨੇ ਜਾਂ ਉਹਨਾਂ ਦੇ ਨਾਲ ਜਿਹੜੇ ਲੀਡਰ ਜਿਹੜੇ ਲੱਗੇ ਹੋਏ ਨੇ, ਤਾਂ ਅੱਜ ਦਾ ਅਕਾਲੀ ਦਲ ਫਿਰ ਤੁਹਾਨੂੰ ਕਿੱਦਾਂ ਦਾ ਲੱਗਦਾ ਵੀ ਪੁਰਾਣੇ ਅਕਾਲੀ ਦਲ ਵਰਗਾ ਜਾਂ ਕੋਈ ਬਦਲਾਅ ਆਇਆ?
ਅਕਾਲੀ ਦਲ ਮੌਜੂਦ ਤੇ ਰਹੂਗਾ। ਹੁਣ ਬਾਦਲ ਸਾਹਿਬ ਦੇ ਨਾਲ ਜੇ ਨੌਜਵਾਨ ਪੀੜ੍ਹੀ ਜੁੜੀ ਹੈ, ਜੋ ਖੜੇ ਰਹਿਣ, ਉਧਰ ਉਧਰ ਨਾ ਹੋਣ ਤਾਂ ਜਿੱਤ ਵੀ ਹੋਊਗੀ।
ਹਾਂ ਹਾਂ ਹੂੰ
ਜੇ ਮੀਟਿੰਗਾਂ ਕਰਨਗੇ, ਸਭ ਕੁਝ ਕਰਨਗੇ, ਜੇ ਹਾਂ ਸੇਵਾ ਕਰੀ ਹੈ ਜੀ ਹੜ੍ਹਾਂ 'ਚ, ਇਹਦੇ ਕਰਕੇ ਵੀ ਬਾਦਲਾਂ ਦਾ ਬਹੁਤ ਅਸਰ ਪਿਆ ਜੀ ਇਹ ਗੱਲ 'ਤੇ।
ਹੂੰ ਹੂੰ ਹੂੰ
ਨੱਠੇ ਭੱਜੇ ਫਿਰਦੇ ਦਿਨ ਰਾਤ ਇੱਕ ਕਰਿਆ ਹੋਇਆ, ਇਹਦੇ ਕਰਕੇ ਧੰਨਵਾਦ ਵੀ ਕਰਦੇ ਲੋਕ ਪੰਜਾਬੀ।
ਹੂੰ ਅੱਛਾ, ਜਿਹੜੇ ਜਿਹੜੇ ਬੰਦੇ ਅਕਾਲੀ ਦਲ ਨੂੰ ਛੱਡ ਗਏ ਉਹਨਾਂ ਬੰਦਿਆਂ ਬਾਰੇ ਤੁਹਾਡਾ ਕੀ ਕਹਿਣਾ, ਉਹਨਾਂ ਲੀਡਰਾਂ ਬਾਰੇ ਕੀ ਕਹਿਣਾ?
ਹਾਂਜੀ, ਉਹ ਤਾਂ ਉਹਨਾਂ ਨੇ ਗਲਤ ਕੰਮ ਕਰਦੇ, ਅੱਗੇ ਵੀ ਜਿਹੜੇ ਨਿਕਲੇ ਆ ਜੀ ਵੀ ਉਹ ਉਹ ਕਾਮਯਾਬ ਤਾਂ ਹੋਏ ਨਹੀਂ।
ਹੂੰ ਹੂੰ
ਤਲਵੰਡੀ ਸਾਹਿਬ ਅਕਾਲੀ ਦਲ ਚੋਂ ਨਿਕਲੇ, ਉਹਨਾਂ ਨੂੰ ਖਾਸੇ ਰਸੇ ਤਲਵੰਡੀ ਸਾਹਿਬ ਪ੍ਰਧਾਨ ਮੰਨਦੇ ਰਹੇ ਲੋਕ, ਕਈ ਵਾਰੀ ਖੜਕੇ ਦੜਕੇ ਵੀ ਹੋਏ, ਪਰ ਉਹ ਕਾਮਯਾਬ ਨਹੀਂ ਹੋਈ ਪਾਰਟੀ, ਕੋਈ ਵੀ ਬਣੀ ਹੈ, ਕੋਈ ਵੀ ਨਿਕਲਿਆ।
ਹੂੰ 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 ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਇਹਨਾਂ ਦਾ ਜਿਹੜਾ ਤੱਕੜੀ ਨਿਸ਼ਾਨ ਆ ਨਾ ਜੀ, ਉਹ ਗੌਰਮੈਂਟ ਵੱਲੋਂ ਮਨਜ਼ੂਰ ਸ਼ੁਦਾ ਹੁੰਦਾ, ਉਹ ਹੋਰ ਨੂੰ ਦਿੱਤਾ ਜਾ ਸਕਦਾ।
ਹੂੰ ਹੂੰ
ਉਹ ਚਾਹੇ ਇੱਕੇ ਪ੍ਰਧਾਨ ਪ੍ਰਧਾਨ ਦੀ ਪਾਰਟੀ ਕਿਤੇ ਬੰਦੇ ਘੱਟ ਰਹਿ ਜਾਣ, ਜਿੱਤ ਹਾਰ ਹੋ ਸਕਦੀ ਹੈ, ਪਰ ਉਹ ਤੱਕੜੀ ਨਿਸ਼ਾਨ ਨਹੀਂ ਹੋ ਸਕਦੇ।
ਹੂੰ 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 ਤਾਂ ਪ- ਤੁਹਾਡੇ ਕਹਿਣ ਦਾ ਮਤਲਬ ਵੀ akalidal ਅੱਜ ਵੀ ਮਜ਼ਬੂਤ ਹੈ, ਚੜ੍ਹਦੀ ਕਲਾ 'ਚ ਹੈ।
ਮਜ਼ਬੂਤ ਹੈ ਉਹਨਾਂ ਕੋਲ, ਹਾਂਜੀ। ਉਹ ਜਾਣੀ
ਤੇ ਜੇ ਤੁਹਾਡੇ ਵਰਗੇ ਪੁਰਾਣੇ ਜਿਹੜੇ ਟਕਸਾਲੀ ਜਿਹੜੇ ਲੀਡਰ ਹੈਗੇ ਆ, ਟਕਸਾਲੀ ਜਿਹੜੇ ਵਰਕਰ ਨਾਲ ਆ, ਤਾਂ ਫਿਰ akalidal ਦੇ ਮਜ਼ਬੂਤ ਤਾਂ ਤਾਂ ਹੀ ਹੈ ਮਜ਼ਬੂਤੀ।
ਜਿਹੜੇ ਜਿਹੜੇ ਮੇਰੇ ਨਾਲ ਦੇ ਟਕਸਾਲੀ ਹੋਰ ਵੀ ਆ ਨਹੀਂ, ਜਿਹੜੇ ਭੱਤਾ ਲੈਂਦੇ ਆ, ਭੱਤਾ ਨਹੀਂ ਵੀ ਲੈਂਦੇ, ਉਹ ਵੀ ਸਾਡੇ ਨਾਲ ਪੱਕੇ ਆ ਹਾਲੇ ਹੁਣ ਤੱਕ ਰੋਪੜ ਜ਼ਿਲ੍ਹੇ ਦੇ ਖਾਸ ਕਰਕੇ, ਔਰ ਹਰ ਜ਼ਿਲ੍ਹਿਆਂ ਦੇ ਮੈਂ ਤੁਹਾਨੂੰ ਦੱਸਣਾ, ਸਾਰੇ ਪਾਸੇ ਜ਼ਿਲ੍ਹਿਆਂ 'ਚ ਹੈਗੇ ਆ, ਸਾਰਿਆਂ ਪਾਸੇ ਭੱਤਾ ਲਾਇਆ ਹੈ।
ਹੂੰ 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 ਬਿਲਕੁਲ, ਇਹ ਹਨ ਸੰਘਰਸ਼ੀ ਯੋਧੇ ਪਰਮਜੀਤ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਈ ਹੈ ਤੇ ਇਹਨਾਂ ਦੀ ਸਵਾਰੀ ਵੀ ਤੁਹਾਨੂੰ ਦਿਖਾਈ ਹੈ। ਸਤੱਤਰ ਅਠੱਤਰ ਸਾਲ ਦੀ ਉਮਰ ਦੇ ਵਿੱਚ ਅੱਜ ਵੀ ਸੋਲਾਂ ਕਿਲੋਮੀਟਰ ਸਾਈਕਲ ਚਲਾ ਕੇ ਇਹ ਉਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਆਉਣਾ ਹੈ। ਤੇ ਸੁਖਬੀਰ ਸਿੰਘ ਬਾਦਲ ਨੂੰ ਮਿਲਣ ਦੇ ਲਈ ਪਰਮਜੀਤ ਸਿੰਘ ਤਤਪਰ ਨੇ। ਉਹਨਾਂ ਦਾ ਕਹਿਣਾ ਵੀ akalidal ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਅੱਗੇ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਕੈਮਰਾਮੈਨ ਸਰਬਜੀਤ ਸਿੰਘ ਨਾਲ ਜਗਜੀਤ ਜੱਗੀ, PTC News, ਸ਼੍ਰੀ chamkaursahib.